ਨੂੰ ਖੁਸ਼ੀ ਤੇ ਰੂਹ ਨੂੰ ਸਕੂਨ ਦੇਣ ਵਾਲੀਆਂ ਕੁਝ ਅਜਿਹੀਆਂ ਸਾਡੀਆਂ ਥਾਵਾਂ ਹੁੰਦੀਆਂ ਨੇ ਜਿੱਥੇ ਜਾ ਕੇ ਅਸੀਂ ਨਤਮਸਤਕ ਹੁੰਨੇ ਆ ਤੇ ਆਪਣੇ ਆਪ ਨੂੰ ਜਿਹੜਾ ਹਲਕਾ ਮਹਿਸੂਸ ਕਰਦੇ ਆ, ਤੇ ਜਿਹੜੀਆਂ ਆਪਦੀਆਂ ਕਹਿੰਦੇ ਨੇ ਪਰਿਵਾਰਾਂ ਦੇ ਲਈ ਸੁੱਖਾਂ ਹੁੰਦੀਆਂ ਨੇ ਜਾਂ ਵਾਸੀਆਂ ਦੇ ਲਈ ਸੁੱਖਾਂ ਹੁੰਦੀਆਂ ਨੇ, ਉਹ ਹਮੇਸ਼ਾ ਪੂਰੀਆਂ ਹੁੰਦੀਆਂ ਨੇ। ਤੇ ਜਿੱਥੇ ਸਾਡੇ ਗੁਰੂਆਂ ਪੀਰਾਂ ਦੇ ਚਰਨ ਪਏ ਹੋਣ ਤੇ ਉਸ ਧਰਤੀ ਨੂੰ ਹਮੇਸ਼ਾ ਪਵਿੱਤਰ ਮੰਨਿਆ ਜਾਂਦਾ ਏ, ਤੇ ਉਸ ਧਰਤੀ ਦੀ ਪਾਵਨ ਛੋਹ ਨੂੰ ਅਸੀਂ ਛੋਹਣ ਦੇ ਲਈ ਹੀ ਪਾਕਿਸਤਾਨ ਦੇ ਤੱਕ ਲੋਕਾਂ ਦਾ ਆਉਣਾ ਜਾਣਾ ਜਿਹੜਾ ਲਾਂਘਿਆਂ ਦੇ ਰਾਹੀਂ ਉਹ ਲੱਗਿਆ ਰਹਿੰਦਾ ਹੈ। ਸੋ ਇਸੇ ਵਿਸ਼ੇ ਤੇ ਅੱਜ ਜਿਹੜੀ ਸਾਡੀ ਪੂਰੀ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਉਹਨਾਂ ਨੂੰ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਸ਼ੁਕਰੀਆ।
ਜੀ। ਕੀ ਕਹਿਣਾ ਚਾਹੋਗੇ ਜੀ, ਸਿੱਖਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਕਿਉਂਕਿ ਕਰਤਾਰਪੁਰ ਦਾ ਲਾਂਘਾ ਜਿਹੜਾ ਉਹ ਖੋਲ ਦਿੱਤਾ ਗਿਆ।
ਹਾਂਜੀ, ਦੇਖੋ ਜਿਹੜਾ ਮਤਲਬ ਇਹ ਤਾਂ ਉਹ ਦਰਸ਼ਨਾਂ ਵਾਸਤੇ ਜਥਾ ਜਾਊਗਾ ਜੀ, ਉਹਦੇ ਵਿੱਚ ਤਿੰਨ ਹਜ਼ਾਰ ਬੰਦਾ ਜਿਹੜਾ ਸਿੱਖ ਸ਼ਰਧਾਲੂ ਹੈ ਗੁਰੂ ਸਾਹਿਬ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ ਦਰਸ਼ਨ ਦੀਦਾਰ ਕਰਨ ਵਾਸਤੇ ਜਾ ਰਿਹਾ, ਜਿਹਦੇ ਵਿੱਚ ਸੱਠ ਪਰਸੈਂਟ ਆਬਾਦੀ ਪੰਜਾਬ ਤੋਂ ਜਾ ਰਹੀ ਹੈ, ਜਿਹਦਾ ਮਤਲਬ ਇਹ ਹੈ ਵੀ ਅਠਾਰਾਂ ਸੌ ਲੋਕ ਨੇ ਜਿਹੜੇ ਉਹ ਪੰਜਾਬ ਦੇ ਹੋਣਗੇ ਤੇ ਦੋ ਪੰਜ ਸੌ ਪਚਵੰਜਾ ਲੋਕ ਨੇ ਜਿਹੜੇ ਉਹ ਦਿੱਲੀ ਦੇ ਹੋਣਗੇ ਤੇ ਕੁਝ ਹਰਿਆਣੇ ਦੇ ਹੋਣਗੇ, ਬਾਕੀ ਆਲ ਇੰਡੀਆ ਚ ਹੋਣਗੇ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਇਹ ਕਿਉਂਕਿ ਯੂਪੀ ਜਾਂ ਹੋਰ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤਾਂ ਹੈ ਨਹੀਂ, ਉੱਥੇ ਬੋਰਡ ਨੇ, ਸਿੱਖ ਬੋਰਡ ਮਤਲਬ ਸਿੱਖ ਵੈਲਫੇਅਰ ਬੋਰਡ, ਉਹਨਾਂ ਦੀ ਨੁਮਾਇੰਦਗੀ ਉਹ ਕਰਨਗੇ।
ਹੂੰ ਹੂੰ
ਜਿਵੇਂ ਪੰਜਾਬ ਵਾਲੇ ਨੇ, ਪੰਜਾਬ ਵਾਲਿਆਂ ਦੀ ਨੁਮਾਇੰਦਗੀ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੂਗੀ।
ਹੂੰ
ਜਿਹੜੇ ਦਿੱਲੀ ਤੋਂ ਜਾਣਗੇ ਪੰਜ ਸੌ ਪਚਵੰਜਾ, ਉਹਨਾਂ ਦੀ ਨੁਮਾਇੰਦਗੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮੈਨੇਜਮੈਂਟ ਕਮੇਟੀ ਦਿੱਲੀ ਦੀ ਹੈ ਜਿਹੜੀ ਉਹ ਕਰੂਗੀ।
ਹੂੰ
ਹਰਿਆਣੇ ਵਾਲੇ ਨੇ ਜਿਹੜੇ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਉਹਨਾਂ ਦੀ ਨੁਮਾਇੰਦਗੀ ਕਰੂਗੀ। ਇਹ ਸਾਰੇ ਮਤਲਬ ਤਾਲਮੇਲ ਦੇ ਨਾਲ ਦਰਸ਼ਨਾਂ ਵਾਸਤੇ ਤਿੰਨ ਤਰੀਕ ਤੋਂ ਇਹ ਜਾਣਗੇ ਤੇ ਉਸ ਤੋਂ ਬਾਅਦ ਤਿੰਨ ਨਵੰਬਰ ਨੂੰ ਮਤਲਬ ਲਗਭਗ ਬਾਰਾਂ ਨਵੰਬਰ ਨੂੰ ਇਹਨਾਂ ਦੀ ਵਾਪਸੀ ਹੈ।
ਹੂੰ
ਤੇ ਗੁਰੂ ਸਾਹਿਬ ਅੱਗੇ ਬੇਨਤੀ ਇਹੀ ਕਰਦੇ ਆ ਵੀ ਇਹਨਾਂ ਦੀ ਜਿਹੜੀ ਇਹ ਯਾਤਰਾ ਹੈ ਉਹ ਬਿਲਕੁਲ ਸਫਲ ਹੋਵੇ ਤੇ ਦੋਨਾਂ ਦੇਸ਼ਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਹਾਲ ਹੋਵੇ ਦੁਬਾਰੇ। ਜਿਹੜਾ ਮਤਲਬ ਖਟਾਸ ਮਨਾਂ ਦੇ ਵਿੱਚ ਪੈ ਗਏ ਸੀਗੇ, ਉਹ ਨਫ਼ਰਤ ਬੀਜੀ, ਨਫ਼ਰਤ ਦੇ ਬੀਜ ਸੀ ਜਿਹੜੇ ਬੀਜੇ ਗਏ, ਉਹ ਖਤਮ ਹੋ ਜਾਣ।
ਹੂੰ
ਅਸੀਂ ਇਹ ਗੁਰੂ ਸਾਹਿਬ ਦੇ ਅੱਗੇ ਮਤਲਬ ਇਹ ਚਰਨਾਂ ਦੇ ਵਿੱਚ ਉਹਨਾਂ ਦੇ ਵਿੱਚ ਅਰਦਾਸ ਕਰਦੇ ਹਾਂ।
ਹੂੰ
ਦੂਜੀ ਗੱਲ ਮੈਡਮ ਇਹ ਹੈ ਵੀ ਸਿੱਖਾਂ ਦੇ ਵਿੱਚ ਇਸ ਗੱਲ ਦੀ ਤਾਂ ਵਾਕਈ ਖੁਸ਼ੀ ਹੈਗੀ ਆ, ਥੋੜਾ ਜਿਹਾ ਸਿੱਖਾਂ ਦੇ ਮਨਾਂ ਦੇ ਵਿੱਚ ਮਲਾਲ ਇਸ ਗੱਲ ਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਪੰਦਰਾਂ ਸਾਲ ਦੇ ਨੇੜੇ ਤੇੜੇ ਹੋ ਗਏ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕਾਫੀ ਲੋਕ ਬਜ਼ੁਰਗ ਹੋ ਗਏ, ਕਾਫੀ ਲੋਕ ਦੀ ਡੈਥ ਹੋ ਗਈ, ਕਾਫੀ ਲੋਕ ਛੱਡ ਗਏ, ਕਾਫੀ ਲੋਕ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਗਏ।
ਹੂੰ ਜੀ। ਹੂੰ
ਇਸ ਕਰਕੇ ਮਤਲਬ ਸੈਂਟਰ ਸਰਕਾਰ ਨੂੰ ਜਦੋਂ ਇਸ ਤਰ੍ਹਾਂ ਦੇ ਫੈਸਲੇ ਲੈਣੇ ਨੇ ਤਾਂ ਇੱਕ ਦਿਨ ਮਤਲਬ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬਾਰੇ ਜਲਦ ਐਲਾਨ ਕਰਕੇ ਸਿੱਖ ਜਗਤ ਨੂੰ ਮਨ ਮੋਹ ਲੈਣਾ ਚਾਹੀਦਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਨੇ ਮਤਲਬ ਇਹਨਾਂ ਦਾ ਜੇ ਕਾਫੀ ਕੰਮ ਨੇ ਜਿਹੜੇ ਸਿੱਖਾਂ ਦੇ ਇੱਥੇ ਇਹਨਾਂ ਦੇ ਕਰਕੇ ਰੁਕੇ ਪਏ ਨੇ, ਇਹਨਾਂ ਨੂੰ ਜਿਵੇਂ ਬੰਦੀ ਸਿੰਘਾਂ ਦਾ ਮਸਲਾ ਆ ਗਿਆ, ਇਹ ਸਾਰੇ ਮਸਲੇ ਠੀਕ ਕਰਕੇ ਤਾਂ ਮਤਲਬ ਆਪਣੀ ਵਾਹਵਾ ਖੱਟ ਸਕਦੀ ਹੈ ਸੈਂਟਰ ਸਰਕਾਰ ਅਤੇ ਇਹਦੇ ਨਾਲ ਸਿੱਖ ਭਾਈਚਾਰੇ ਦੇ ਵਿੱਚ ਜਿਹੜੀ ਬੇਚੈਨੀ ਫੈਲੀ ਹੋਈ ਹੈ ਉਹ ਦੂਰ ਹੋ ਸਕਦੀ।
ਜੀ। ਹੂੰ ਜੀ ਬਿਲਕੁਲ। ਅਕਸਰ ਹੀ ਅਸੀਂ ਦੇਖਦੇ ਹਾਂ ਜਦੋਂ ਇਸ ਲਾਂਘੇ ਨੂੰ ਬੰਦ ਕਰ ਦਿੱਤਾ ਗਿਆ ਸੀ ਤਾਂ ਸਿੱਖਾਂ ਦੇ ਵਿੱਚ ਸਰਕਾਰਾਂ ਦੇ ਲਈ ਜਿਹੜਾ ਰੋਸ ਹੈ ਉਹ ਪਾਇਆ ਗਿਆ ਸੀ, ਪਰ ਜਿੱਥੇ ਕਿ ਜੇ ਅਸੀਂ ਪਾਕਿਸਤਾਨ ਨੂੰ ਪਹਿਲਗਾਮ ਹਮਲੇ ਤੋਂ ਬਾਅਦ ਅਣਸੁਰੱਖਿਅਤ ਜਿਹੜਾ ਮਹਿਸੂਸ ਕਰਦੇ ਹਾਂ ਕਿ ਸਾਡੇ ਉੱਧਰ ਪੰਜਾਬ ਦੇ ਬੰਦੇ ਉੱਧਰ ਜਾਣਗੇ ਤਾਂ ਸ਼ਾਇਦ ਉਹਨਾਂ ਨਾਲ ਕੋਈ ਅਜਿਹੀ ਘਟਨਾ ਨਾ ਵਾਪਰ ਜਾਵੇ ਕਿ ਜਿਹਦੇ ਨਾਲ ਸਾਨੂੰ ਜਾਨੀ ਨੁਕਸਾਨ ਹੈ ਜਿਹੜਾ ਉਹ ਝੱਲਣਾ ਪਵੇ। ਪਰ ਜਦੋਂ ਸਾਡੇ ਗੱਲ ਆ ਜਾਂਦੀ ਹੈ ਸ਼ਰਧਾ ਭਾਵਨਾਵਾਂ ਦੀ ਤੇ ਜਾਂ ਨਤਮਸਤਕ ਹੋਣ ਦੀ ਅਸੀਂ ਜਗ੍ਹਾ ਤੇ ਜੋ ਪਵਿੱਤਰ ਹੈ, ਤਾਂ ਕਹਿੰਦੇ ਨੇ ਕਿ ਉੱਥੇ ਸਭ ਕੁਝ ਭੁੱਲ ਕੇ ਦੁਬਾਰਾ ਫੇਰ ਇੱਕ ਭਾਈਚਾਰਕ ਸਾਂਝ ਪਾਉਣ ਦੀ ਜਿਹੜੀ ਉਹ ਸ਼ੁਰੂਆਤ ਹੈ ਇੱਕ ਕੀਤੀ ਗਈ ਹੈ।
ਦੇਖੋ ਜੀ, ਉਹ ਐਂ ਹੈ ਨਾ ਵੀ ਉੱਥੇ ਜਾ ਕੇ ਕੋਈ ਸਿਆਸੀ ਗੱਲ ਤਾਂ ਹੁੰਦੀ ਨਹੀਂ, ਉੱਥੇ ਤਾਂ ਇੱਕ ਗੁਰੂ ਦਾ ਨਾਮ ਜਪਣਾ ਹੁੰਦਾ, ਗੁਰੂ ਦਾ ਨਾਮ ਤੇ ਦਰਸ਼ਨ ਕਰਨੇ ਨੇ, ਉਹ ਸਾਰਿਆਂ ਵਾਸਤੇ ਖੁੱਲੇ ਹੁੰਦੇ ਨੇ।
ਹੂੰ
ਤੇ ਦੂਸਰੀ ਅਗਲੀ ਗੱਲ ਹੁੰਦੀ ਹੈ ਵੀ ਲੰਗਰ ਦੀ ਜਿਹੜੀ ਚੱਲੀ ਹੋਈ ਪ੍ਰਥਾ ਗੁਰੂ ਸਾਹਿਬ ਵੱਲੋਂ, ਉੱਥੇ ਲੰਗਰ ਚੱਲਦੇ ਆ, ਮਤਲਬ ਉੱਥੇ ਕੋਈ ਤੇਰ ਮੇਰ ਬਗਾਨੇ ਜਾਂ ਆਪਣੇ ਦੀ ਭਾਵਨਾ ਨਹੀਂ।
ਜੀ। ਹੂੰ
ਉੱਥੇ ਜੋ ਵੀ ਆਉਂਦਾ ਸ਼ਰਧਾਲੂ ਉਹ ਮਤਲਬ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਕਰਨ ਆਉਂਦਾ ਤੇ ਸ਼ਰਧਾ ਭਾਵਨਾ ਦੇ ਨਾਲ ਆਉਂਦਾ, ਆਪਦੀ ਮੰਨਤ ਲੈਣ ਵਾਸਤੇ ਆਉਂਦਾ। ਇਸ ਕਰਕੇ ਉੱਥੇ ਮਤਲਬ ਖੁਸ਼ੀਆਂ ਦੀ ਝੋਲੀ ਹੋਈ ਭਰੀ ਜਾਂਦੀ ਹੈ, ਉੱਥੇ ਨਫ਼ਰਤ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ, ਨਫ਼ਰਤ ਉੱਥੇ ਫੈਲਦੀ ਹੈ ਜਿੱਥੇ ਕੋਈ ਬੈਰ ਵਿਰੋਧ ਹੁੰਦਾ।
ਜੀ। ਹੂੰ ਹੂੰ ਹੂੰ
ਇਹ ਜਿਹੜਾ ਧਾਰਮਿਕ ਸਥਾਨ ਨੇ ਸਾਡੇ ਗੁਰੂ ਸਾਹਿਬ ਦੇ, ਇਹ ਬੈਰ ਵਿਰੋਧ ਦੀ ਸਿੱਖਿਆ ਨਹੀਂ ਦਿੰਦੇ। ਇਹ ਮਾਨਸ ਕੀ ਜਾਤ ਸਭੇ ਇੱਕ ਪਹਿਚਾਣਬੋ ਦੇ ਸਿਧਾਂਤ ਦੇ ਅਨੁਸਾਰ ਚੱਲਦੇ ਨੇ।
ਜੀ
ਇਸ ਕਰਕੇ ਇੱਥੇ ਕੋਈ ਮਤਲਬ ਇਸ ਤਰ੍ਹਾਂ ਦਾ ਡਰ ਭੈ ਨਹੀਂ ਹੈ ਵੀ ਇੱਥੇ ਕੋਈ ਮਾਹੌਲ ਗਰਮ ਜਾਂ ਹੋ।
ਜੀ ਜੀ। ਪਰ ਰਜਿੰਦਰ ਜੀ, ਉੱਥੇ ਹੀ ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਗੁਰਦੁਆਰੇ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਉੱਥੇ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਗਈ ਹੈ, ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ ਜੀ, ਜਿਹੜਾ ਉਹ ਹਨੂਮਾਨਗੜ੍ਹ ਦੇ ਵਿੱਚ ਇੱਕ ਪਿੰਡ ਹੈਗਾ, ਉੱਥੇ ਗੁਰਦੁਆਰਾ ਸਾਹਿਬ ਕਸਬਾ ਹੈਗਾ, ਕਸਬੇ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਮਹਿਤਾਬ ਸਿੰਘ, ਬਾਬਾ ਮਹਿਤਾਬ ਸਿੰਘ ਹੋਰੀ ਉਹ ਨੇ ਜਿਹੜੇ ਮਤਲਬ ਸੀਸ ਲੈ ਕੇ ਆਏ ਸੀਗੇ, ਜਿਹੜੇ ਜਾਂ ਮਤਲਬ ਮੱਸੇ ਰੰਗੜ ਨਾਲ ਸੰਬੰਧਿਤ, ਮਤਲਬ ਇਹ ਧਾਰਮਿਕ ਸ਼ਖਸੀਅਤ ਹਨ ਜਿਹੜੇ ਇਹਨਾਂ ਦੇ ਗੁਰਦੁਆਰੇ ਦੇ ਵਿੱਚ ਮਤਲਬ ਪਾਰਟੀਬਾਜ਼ੀ ਹੋਈ ਪਈ ਹੈ।
ਹੂੰ ਹੂੰ
ਉੱਥੇ ਕੀ ਹੈ ਵੀ ਉੱਥੇ ਇੱਕ ਬੰਦਾ ਜਿਹੜਾ ਗ੍ਰੰਥੀ ਸਿੰਘ ਪਹਿਲਾਂ ਸੀਗਾ, ਜਿਹੜਾ ਉੱਥੇ ਮੈਨੇਜਰ ਹੈ, ਉਹਦੀ ਪੰਜਾਬ ਦੇ ਵਿੱਚ ਆ ਕੇ ਡੈਥ ਹੋ ਗਈ ਸੀਗੀ।
ਹੂੰ ਹੂੰ
ਉਸ ਤੋਂ ਬਾਅਦ ਉਹਦੀ ਜਿਹੜੀ ਪ੍ਰਬੰਧਕ ਸੀਗਾ ਉਹਦੀ ਮਿਸਿਜ ਨੂੰ ਦਿੱਤਾ ਗਿਆ ਸੀਗਾ। ਹੁਣ ਮਿਸਿਜ ਦੇ ਕਈ ਲੋਕ ਨੇ ਜਿਹੜੇ ਇਹ ਖਿਲਾਫ ਹੋ ਚੁੱਕੇ ਨੇ, ਪਤਾ ਨਹੀਂ ਉਹਨਾਂ ਤੋਂ ਮਤਲਬ ਸੱਤਾ ਖੋਹਣੀ ਚਾਹੁੰਦੇ ਨੇ।
ਹੂੰ
ਇਸ ਤਰ੍ਹਾਂ ਇਹਨਾਂ ਦਾ ਆਪਸ ਦੇ ਵਿੱਚ ਟਕਰਾਅ ਹੋ ਗਿਆ, ਜਿਹਦੇ ਕਰਕੇ ਮਤਲਬ ਕਾਫੀ ਉੱਧਰ ਉੱਧਰ ਹੀ ਲੜਾਈਆਂ ਝਗੜੇ, ਖੂਨੀ ਮਾਹੌਲ ਮਤਲਬ ਮਾਹੌਲ ਬਣ ਗਿਆ, ਜਿਹਦੇ ਕਰਕੇ ਸਥਿਤੀ ਤਣਾਅ ਵਰਗੀ ਬਣ ਗਈ।
ਜੀ। ਹੂੰ ਹੂੰ
ਉੱਥੇ ਕਾਫੀ ਪੁਲਿਸ ਸਰਕਾਰ ਨੂੰ ਲਾਉਣੀ ਪਈ, ਐਸਪੀ ਐਸਐਸਪੀ ਰੈਂਕ ਦੇ ਅਫਸਰ ਨੇ ਜਿਹੜੇ ਉਹ ਉੱਥੇ ਮਤਲਬ ਲਾਉਣੇ ਪਏ। ਇਸ ਕਰਕੇ ਕਾਫੀ ਹੈ ਜਿਹੜਾ ਉੱਥੇ ਤਣਾਅ ਹੈ, ਕਾਫੀ ਦੇਰ ਤੋਂ ਚੱਲ ਰਿਹਾ।
ਜੀ, ਕਹਿ ਰਹੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਪੱਗਾਂ ਨੇ ਉਹਨਾਂ ਨੂੰ ਵੀ ਲਾਹ ਦਿੱਤਾ ਗਿਆ ਤੇ ਜਿਹੜੇ ਸਾਡੇ ਕਕਾਰ ਹੁੰਦੇ ਨੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਜੋ ਸਾਨੂੰ ਪਵਾਏ ਜਾਂਦੇ ਨੇ ਅੰਮ੍ਰਿਤ ਛਕਣ ਤੋਂ ਬਾਅਦ, ਉਹ ਵੀ ਉਤਾਰੇ ਗਏ ਨੇ।
ਉਹ ਉਹਨਾਂ ਨੂੰ ਆਰ ਐਸ ਐਸ
ਕੁੱਟਮਾਰ ਵੀ ਖਾਸੀ ਹੋਈ ਹੈ।
ਹਾਂਜੀ, ਕਾਫੀ ਲੋਕ ਮਤਲਬ ਹਸਪਤਾਲਾਂ ਦੇ ਵਿੱਚ ਦਾਖਲ ਨੇ।
ਜੀ
ਸੱਤਰ ਅੱਸੀ ਬੰਦੇ ਮਤਲਬ ਅੰਦਰ ਸੀਗੇ, ਸੱਤਰ ਅੱਸੀ ਬੰਦੇ ਗੁਰਦੁਆਰਾ ਸਾਹਿਬ ਦੇ ਬਾਹਰ ਸੀਗੇ।
ਜੀ
ਕਾਫੀ ਮਤਲਬ ਤੂੰ ਤੂੰ ਮੈਂ ਬਹਿਸਬਾਜ਼ੀ ਤੋਂ ਬਾਅਦ ਹੱਥੋਂ ਪਾਈ ਹੋਈ ਹੈ। ਗੱਲ ਕਰ ਇਹਨਾਂ ਨੂੰ ਥੋੜਾ ਜਿਹਾ ਇਸ ਗੱਲ ਦਾ ਚਾਹੀਦਾ ਹੁੰਦਾ ਵੀ ਜੇ ਲੜਨਾ ਤਾਂ ਇਨਸਾਨੀਅਤ ਦੇ ਤੌਰ ਤੇ ਉੱਤੇ ਹੀ ਲੜਿਆ ਜਾਵੇ। ਗੁਰੂ ਸਾਹਿਬ ਦੇ ਜਦੋਂ ਕਕਾਰ ਪਾਏ ਹੁੰਦੇ ਨੇ, ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਪੱਗ ਹੈ, ਜਦੋਂ ਉਹ ਇਹ ਉਹਦੀ ਬੇਅਦਬੀ ਕਰਦੇ ਨੇ ਮਤਲਬ, ਤਾਂ ਇਹਨਾਂ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ।
ਹੂੰ ਹੂੰ
ਇਹਨਾਂ ਨੂੰ ਸਿੱਖ ਦਾ ਮਤਲਬ ਲੜਾਈ ਨਹੀਂ ਹੁੰਦਾ, ਸਿੱਖ ਦਾ ਮਤਲਬ ਤਾਂ ਉਹਨੇ ਜੀਵਨ ਜਾਂਚ ਸਿੱਖੀ ਹੁੰਦੀ ਹੈ।
ਜੀ
ਤਾਂ ਮਤਲਬ ਡਾਂਗ ਲੈ ਕੇ ਤੂੰ ਤੂੰ ਮੈਂ ਮੈਂ ਇੱਕ ਦੂਜੇ ਨੂੰ ਠੋਕ ਦੇਣਾ ਜਾਂ ਕੱਪੜੇ ਪਾੜ, ਇਹ ਮਤਲਬ ਸਿੱਖ ਮਰਿਆਦਾ ਨਹੀਂ ਹੈ।
ਹੂੰ
ਉਹਨਾਂ ਦਾ ਅਸੂਲਾਂ ਦੇ ਹਿਸਾਬ ਨਾਲ ਲੜਾਈ ਹੈ, ਦੁਸ਼ਮਣ ਨਾਲ ਲੜਾਈ ਲੜਨੀ ਹੈ ਉਸ ਹਿਸਾਬ ਨਾਲ, ਤਿਆਰੀ ਦੇ ਹਿਸਾਬ ਨਾਲ ਲੜਾਈ ਲੜਨੀ ਹੁੰਦੀ ਹੈ, ਨਾ ਕਿ ਆਪਸ ਦੇ ਵਿੱਚ ਇੱਕ ਦੂਜੇ ਦੇ ਪ੍ਰਬੰਧ ਨੂੰ ਜਾਂ ਇੱਕ ਦੂਜੇ ਦੇ ਨਾਲ ਤੋਂ ਕਬਜ਼ਾ ਲੈਣ ਵਾਸਤੇ ਲੜ ਕੇ ਆਪਾਂ ਸਾਰੀ ਕੌਮ ਨੂੰ ਬਦਨਾਮ ਕਰ ਦਿੰਦੇ ਨੇ।
ਜੀ।
ਗੱਲ ਕਰ ਇਹ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਮਤਲਬ ਬਹੁਤਾ ਇੰਟਰਫੀਅਰ ਨਹੀਂ ਕਰਦੀ ਇਹਨਾਂ ਮਸਲਿਆਂ ਦੇ ਵਿੱਚ, ਜਦੋਂ ਕਿ ਇਹ ਸਾਰੇ ਹਿੰਦੁਸਤਾਨ ਦੀ, ਸਾਰੀ ਦੁਨੀਆ ਦੀ ਇੱਕ ਵੱਡੀ ਸੰਸਥਾ ਹੈ ਜੀ।
ਪਰ ਉੱਥੇ ਹੀ ਸ਼੍ਰੋਮਣੀ ਕਮੇਟੀ ਤੁਸੀਂ ਕਹਿੰਦੇ ਇੰਟਰਫੇਅਰ ਨਹੀਂ ਕਰਦੀ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦਾ ਬਿਆਨ ਆਇਆ ਕਿ ਜੇਕਰ ਉਹਨਾਂ ਤੇ ਸਰਕਾਰ ਕੋਈ ਠੋਸ ਕਾਰਵਾਈ ਨਹੀਂ ਕਰਦੀ ਹੈ ਤੇ ਉੱਤੇ ਵੱਡਾ ਐਕਸ਼ਨ ਲਿਆ ਜਾਏਗਾ।
ਇਹਨੂੰ ਮਤਲਬ ਦੇਖੋ ਜੀ, ਐਕਸ਼ਨ ਤਾਂ ਜੇ ਪਹਿਲਾਂ ਮਤਲਬ ਉਹ ਕਰ ਦਿੱਤਾ ਇਹ ਇੱਥੇ ਤੇ ਨੌਬਤ ਹੀ ਨਾ ਆਉਂਦੀ।
ਹੂੰ
ਜੇ ਹੁਣ ਬਾਅਦ ਦੇ ਵਿੱਚ ਪੱਗਾਂ ਲਹਾ ਕੇ ਹਸਪਤਾਲਾਂ 'ਚ ਦਾਖਲ ਹੋ ਕੇ ਕੁੱਟਮਾਰ ਹੋ ਕੇ ਉਧਰੋਂ ਉਧਰ ਗਾਲੀ ਗਲੋਚ ਕਰਕੇ ਹੁਣ ਐਕਸ਼ਨ ਲੈਣ ਦੇ ਪਹਿਲਾਂ ਹੀ ਐਕਸ਼ਨ ਲੈਂਦੇ ਤਾਂ ਇਹ ਨੌਬਤ ਨਾ ਆਉਂਦੀ। ਇਹ ਮਤਲਬ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੇਲਿਅਰ ਹੈ, ਮਤਲਬ ਨਹੀਂ ਹੋਣਾ ਚਾਹੀਦਾ।
ਹੂੰ
ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਾਸਤੇ ਜਦੋਂ ਲੜਾਈਆਂ ਝਗੜੇ ਹੁੰਦੇ ਨੇ ਤਾਂ ਕਿਹਦਾ ਫੇਲਿਅਰ ਹੋ ਸਕਦਾ?
ਜੀ ਹੂੰ
ਜਿਹੜੇ ਉਹਨਾਂ ਦੇ ਅਹੁਦੇਦਾਰ ਨੇ ਵੱਡੇ, ਉਹਨਾਂ ਦਾ ਫੇਲਿਅਰ ਵੀ ਆਪਾਂ ਗਿਣ ਸਕਦੇ ਹਾਂ। ਇਸ ਕਰਕੇ ਮਤਲਬ ਇਹਨਾਂ ਨੂੰ ਹੁਣ ਵੀ ਹਾਲਾਤਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਾ ਕਿ ਲਾਂਬੂ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀ ਨਹੀਂ ਕਰਨੀ ਚਾਹੀਦੀ। ਉਹ ਉਹਨਾਂ ਨੂੰ ਆਰ ਐਸ ਐਸ ਕਹੀ ਜਾਂਦੇ ਆ, ਉਹ ਉਹਨਾਂ ਨੂੰ ਆਰ ਐਸ ਐਸ ਕਹੀ ਜਾਂਦੇ ਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਡਾ ਫਰਜ਼ ਬਣਦਾ, ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ, ਜਿਹੜੀ ਇਹ ਆਪਸੀ ਭਾਈ ਵਿੱਚ ਭਾਈ ਮਾਰੂ ਜੰਗ ਹੈ, ਇਹਨੂੰ ਖਤਮ ਕਰਕੇ ਗੁਰੂ ਸਾਹਿਬ ਦੀ ਮਰਿਆਦਾ, ਗੁਰੂ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਦੇ ਮੁਤਾਬਕ ਗੁਰੂ ਘਰਾਂ ਦੀ ਜਿਹੜੀ ਸਾਂਭ ਸੰਭਾਲ ਸੇਵਾ ਜਿਹੜੀ ਉਹ ਕੀਤੀ ਜਾ ਸਕੇ।
ਹੂੰ ਜੀ ਹੂੰ ਜੀ। ਪਰ ਉੱਥੇ ਹੀ ਪੰਜਾਬ ਦੇ ਲਈ ਬਾਰਿਸ਼ ਇੱਕ ਵਾਰ ਫਿਰ ਆਫਤ ਬਣ ਕੇ ਆ ਸਕਦੀ ਹੈ। ਕੁਲਦੀਪ ਧਾਲੀਵਾਲ ਨੇ ਪਿੰਡਾਂ ਦੇ ਵਿੱਚ ਜਾ ਕੇ ਬੀਐਸਐਫ ਤੇ ਪਿੰਡ ਵਾਸੀਆਂ ਨੂੰ ਵੀ ਜਿਹੜਾ ਸੁਰੱਖਿਅਤ ਰਹਿਣ ਦੀ ਅਪੀਲ ਵੀ ਕੀਤੀ। ਕਹਿੰਦੇ ਨੇ ਕਿ ਪੌਗ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹਨਾਂ ਨੂੰ ਦੁਬਾਰਾ ਖੋਲ੍ਹਿਆ ਜਾ ਸਕਦਾ।
ਦੇਖੋ ਜੀ, ਪੌਂਗ ਡੈਮ ਆ ਗਿਆ, ਨੰਗਲ ਡੈਮ ਆ ਗਿਆ, ਆ ਦੂਜਾ ਇੱਕ ਹੋਰ ਡੈਮ ਆ ਉਹ ਹਾਂ, ਕਾਫੀ ਜਿਹੜੇ ਇਹਨਾਂ ਦੇ ਵਿੱਚ ਪਾਣੀ ਵੱਧ ਹੈਗਾ ਗਾ।
ਭਾਖੜਾ, ਬਿਆਸ। ਜੀ।
ਇਹ ਕੋਸ਼ਿਸ਼ ਸਰਕਾਰ ਦੇ ਵਿੱਚ ਮਨ ਦੇ ਵਿੱਚ ਵੀ ਥੋੜਾ ਜਿਹਾ ਡਰ ਹੈ ਵੀ ਪਾਣੀ ਇਹਨਾਂ ਨੂੰ ਥੋੜਾ ਜਿਹਾ ਖਾਲੀ ਕੀਤਾ ਜਾਵੇ ਤਾਂ ਪਾਣੀ ਜ਼ਿਆਦਾ ਛੱਡਿਆ ਹੋਇਆ। ਜਿਹੜੇ ਆ ਤਿੰਨ ਦਿਨ ਨੇ ਸਾਡੇ ਰੈੱਡ ਅਲਰਟ, ਯੈਲੋ ਅਲਰਟ ਵਾਲੇ, ਇਹ ਲੰਘ ਜਾਣਗੇ, ਅਮਨ ਚਾਹੁੰਦੇ ਹੋ।
ਹੂੰ
ਗੱਲ ਕਰ, ਪਾਣੀ ਨੂੰ ਕੰਟਰੋਲ ਕਰਨ ਵਾਸਤੇ ਸਰਕਾਰ ਨੂੰ ਇੱਕ ਪਾਲਿਸੀਆਂ ਬਣਾਉਣੀਆਂ ਪੈਣਗੀਆਂ।
ਹੂੰ
ਆਪਾਂ ਤਾਂ ਰੋਜ਼ਾਨਾ ਗੱਲ ਕਰਦੇ ਹਾਂ ਵੀ ਇਹ ਹਾਲਾਤ ਕਿਉਂ ਬਣਦੇ ਨੇ ਜੇ ਸਾਡੀ ਮੈਨੇਜਮੈਂਟ ਕਮੇਟੀ ਸਹੀ ਨਹੀਂ ਕੰਮ ਕਰਦੀ, ਚਾਹੇ ਉਹ ਸਰਕਾਰ ਦੇ ਰੂਪ ਚ ਹੈ, ਚਾਹੇ ਕੋਈ ਕੋਈ ਵੀ ਹੈ। ਜਿੰਨਾ ਚਿਰ ਮੈਨੇਜਰ ਸਹੀ ਨਹੀਂ ਹੁੰਦੇ, ਉਹਦੀ ਮੈਨੇਜਿੰਗ ਸਹੀ ਨਹੀਂ ਹੁੰਦੀ, ਤਾਂ ਮਤਲਬ ਇਹ ਦਿੱਕਤਾਂ ਆਉਣਗੀਆਂ।
ਜੀ। ਹੂੰ ਹੂੰ
ਨਦੀਆਂ ਨਾਲੇ ਨੇ ਜਿਹੜੇ, ਉਹਨਾਂ ਦੇ ਕਬਜ਼ੇ ਹਟਾਏ ਜਾਣੇ ਚਾਹੀਦੇ ਨੇ।
ਜੀ ਬਿਲਕੁਲ।
ਉਸ ਜ਼ਮੀਨ ਉਹਨਾਂ ਦੇ ਲਵੇ ਹੈ ਜਿਹੜੀ ਵਿਕੀ ਜਾਂਦੀ ਹੈ, ਉਹਨੂੰ ਨਹੀਂ ਵੇਚਿਆ ਜਾਣਾ ਚਾਹੀਦਾ।
ਹੂੰ
ਉਹਦੇ ਚੋਂ ਰੇਤ ਦਾ ਜਿਹੜਾ ਸਿਸਟਮ ਹੈ ਉਹ ਸਿਸਟਮੈਟਿਕਲੀ ਤਰੀਕੇ ਦੇ ਨਾਲ ਕੱਢਿਆ ਜਾਣਾ ਚਾਹੀਦਾ ਤਾਂ ਕਿ ਪਾਣੀ ਗਾਹਾਂ ਅੱਗੇ ਤੁਰ ਸਕੇ ਤੇ ਨੁਕਸਾਨ ਨਾ ਹੋਵੇ। ਇਸ ਕਰਕੇ ਮਤਲਬ ਉਸ ਲੋਕਾਂ ਨੂੰ ਵੀ ਅਲਰਟ ਕਰਨ ਗਏ ਨੇ ਧਾਰੀਵਾਲ ਸਾਹਿਬ।
ਜੀ।
ਧਾਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹੜ੍ਹਾਂ ਦੇ ਵਿੱਚ ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਕਾਫੀ ਮਤਲਬ ਉਹਨਾਂ ਨੇ ਪੁੰਨ ਦਾ ਹੀ ਕੰਮ ਕਹਿ ਸਕਦੇ ਹਾਂ ਆਪਾਂ।
ਹੂੰ ਹੂੰ
ਚਲੋ ਸਿਆਸੀ ਤੌਰ ਤੇ ਤਾਂ ਗੱਲ ਵੱਖਰੀ ਹੈ ਵੀ ਮਨੁੱਖਤਾ ਦੀ ਸੇਵਾ ਵਾਸਤੇ ਕਾਫੀ ਕੰਮ ਕੀਤਾ, ਬੰਨਾਂ ਦੇ ਉੱਤੇ ਵੀ ਰਹੇ ਨੇ, ਆਪ ਸੇਵਾ ਵੀ ਕੀਤੀ ਹੈ, ਚੰਗੀ ਗੱਲ ਹੈ। ਅਸੀਂ ਉਹਨਾਂ ਨੂੰ ਮਤਲਬ ਧੰਨਵਾਦ ਕਰਦੇ ਹਾਂ।
ਹੂੰ
ਇਸ ਕਰਕੇ ਉਹਨਾਂ ਨੇ ਹੁਣ ਵੀ ਅਲਰਟ ਕੀਤਾ, ਅਸੀਂ ਵੀ ਅਲਰਟ ਕਰਦੇ ਹਾਂ, ਆਪਣਾ ਚੈਨਲ ਵੀ ਅਲਰਟ ਕਰਦੇ ਹਾਂ। ਆਪਾਂ ਤਾਂ ਉੱਥੇ ਵੀ ਅਲਰਟ ਕਰੀ ਜਾਂਦੇ ਹਾਂ ਜਿੱਦਾਂ ਦਾ ਕਾਮਚਟਕਾ ਉਹ ਟਾਪੂ ਦੇ ਵਿੱਚ ਭੁਚਾਲ ਆਇਆ ਅੱਠ ਪੁਆਇੰਟ ਛੇ ਤੀਬਰਤਾ ਦਾ, ਆਪਾਂ ਉਦੋਂ ਦੀ ਉੱਨੀ ਤਰੀਕ ਦੇ ਅਲਰਟ ਕਰੀ ਜਾਂਦੇ ਹਾਂ। ਅਲਰਟ ਰਹਿਣਾ ਹੀ ਠੀਕ ਹੈ, ਕਿਉਂਕਿ ਹੋਰਾਂ ਦੇਸ਼ਾਂ ਦੇ ਵਿੱਚ ਇਹਦੇ ਖਿਲਾਫ ਕਾਫੀ ਮਤਲਬ ਜਿਹੜਾ ਉਹਨਾਂ ਦੇ ਪ੍ਰਬੰਧ ਬਣਾਏ ਹੋਏ ਨੇ, ਸਾਡੇ ਪ੍ਰਬੰਧ ਨੇ ਜਿਹੜੇ ਰੱਬ ਆਸਰੇ ਨੇ। ਇਸ ਕਰਕੇ ਸਾਡੇ ਨੁਕਸਾਨ ਹੋਣ ਦਾ ਵੱਧ ਖਤਰਾ ਰਹਿੰਦਾ। ਅਸੀਂ ਕੋਸ਼ਿਸ਼ ਕਰੀਏ ਵੀ ਸਾਡੇ ਉਹ ਨੁਕਸਾਨ ਨੇ ਜਿਹੜੇ ਨਾ ਹੋਣ।
ਜੀ ਜੀ ਬਿਲਕੁਲ। ਮਿਹਰਬਾਨ। ਇੱਕ ਗੱਲ ਇੱਥੇ ਵੀ ਇਹ ਵੀ ਆਂਦੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਜਾ ਕੇ ਸਰਕਾਰ ਦੇ ਜਿਹੜੇ ਬੀਐਸਐਫ ਉਹਨਾਂ ਨੂੰ ਮਿਲੇ ਨੇ, ਪਰ ਸਰਕਾਰ ਦੇ ਵੱਲੋਂ ਕੋਈ ਪੁਖਤਾ ਪ੍ਰਬੰਧ ਹਲੇ ਤੱਕ ਨਹੀਂ ਕੀਤੇ ਗਏ ਤੇ ਨਾ ਹੀ ਉੱਥੇ ਜਾ ਕੇ ਜਿਹੜਾ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਨਾ ਹੀ ਲੋਕਾਂ ਨੂੰ ਉੱਥੋਂ ਹਟਾ ਕੇ ਕਿਤੇ ਸੁਰੱਖਿਅਤ ਜਗ੍ਹਾ ਦੇ ਉੱਪਰ ਰੱਖਿਆ ਗਿਆ ਹੈ।
ਗੱਲ ਇਹ ਹੈ ਨਾ ਮੈਡਮ, ਲੋਕ ਥੋੜਾ ਜਿਹਾ ਜਦੋਂ ਆਪਣੇ ਘਰਾਂ ਚੋਂ ਮਤਲਬ ਜਲਦੀ ਨਹੀਂ ਉੱਠਦੇ ਹੁੰਦੇ ਹਨਾ, ਜਿੰਨਾ ਚਿਰ ਕੋਈ ਅਣ ਬੇਵਸੀ ਹੁੰਦੀ ਹੈ, ਐ ਹੁੰਦਾ ਵੀ ਹਜੇ ਕਿਹੜਾ ਪਾਣੀ ਪੀਂਦਾ, ਹਜੇ ਕਿਹੜਾ ਕੁਛ ਹੈਗਾ, ਮਤਲਬ ਇਸ ਕਰਕੇ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ।
ਹੂੰ
ਲੋਕਾਂ ਨੂੰ ਅਲਰਟ ਰਹਿਣਾ ਚਾਹੀਦਾ, ਜਿਹੜਾ ਆਪਦਾ ਸਮਾਨ ਹੈ ਉਸ ਹਿਸਾਬ ਨਾਲ ਸਾਂਭ ਕੇ ਰੱਖਣਾ ਚਾਹੀਦਾ।
ਜੀ।
ਸਰਕਾਰ ਦੀ ਕੋਈ ਵੀ ਗਾਈਡਲਾਈਨ ਆਉਂਦੀ ਹੈ, ਸਰਕਾਰ ਦਾ ਕੋਈ ਵੀ ਆਦੇਸ਼ ਆਉਂਦਾ, ਉਹਨੂੰ ਫਾਲੋ ਕਰਨਾ ਚਾਹੀਦਾ, ਕਿਉਂਕਿ ਸਰਕਾਰ ਨੂੰ ਦੂਰੋਂ ਜਿਹੜਾ ਖਤਰਾ ਹੁੰਦਾ ਉਹ ਦਿਖਾਈ ਦਿੰਦਾ ਹੁੰਦਾ, ਲੋਕਾਂ ਆਪਾਂ ਨੂੰ ਉਹ ਜਦੋਂ ਖਤਰਾ ਕੋਲੇ ਆ ਜਾਂਦਾ ਉਦੋਂ ਦਿਖਾਈ ਦਿੰਦਾ।
ਹੂੰ ਹੂੰ
ਇਸ ਕਰਕੇ ਜਿਹੜਾ ਸਾਡਾ ਜਾਨੀ ਮਾਲੀ ਨੁਕਸਾਨ ਹੈ ਉਹ ਨਾ ਹੋਵੇ, ਅਤੇ ਅਸੀਂ ਪ੍ਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦੇ ਹਾਂ ਵੀ ਸਾਡੇ ਤੇ ਮਾਲਕਾ ਮਿਹਰ ਭਰੇ ਹੱਥ ਰੱਖੀ, ਕਿਉਂਕਿ ਸਾਡੇ ਅਸੀਂ ਪਹਿਲਾਂ ਹੀ ਤਰਾਸਦੀ ਕਾਫੀ ਜਿਹੜੀ ਉਹ ਹੰਢਾ ਰਹੇ ਹਾਂ।
ਜੀ। ਹੂੰ
ਇਸ ਕਰਕੇ ਮਤਲਬ ਬੇਨਤੀ ਇਹੀ ਹੈ ਵੀ ਅਲਰਟ ਰਹੋ, ਚਾਰੇ ਪਾਸੇ ਅਫਵਾਹਾਂ ਤੇ ਯਕੀਨ ਨਾ ਕਰੋ।
ਜੀ ਬਿਲਕੁਲ। ਹੂੰ ਹੂੰ ਹੂੰ
ਜੋ ਵੀ ਕੋਈ ਮਤਲਬ ਜ਼ਿੰਮੇਵਾਰ ਬੰਦੇ ਵੱਲੋਂ ਕੋਈ ਹੁਕਮ ਦਿੱਤਾ ਜਾਂਦਾ, ਕੋਈ ਆਦੇਸ਼ ਦਿੱਤਾ ਜਾਂਦਾ, ਉਹ ਉਹਦਾ ਸਾਥ ਦਿਓ ਤੇ ਆਪਣੇ ਬੱਚੇ ਤੇ ਪਸ਼ੂ, ਆਪਣਾ ਸਮਾਨ ਕੀ ਉਹਨਾਂ ਨੂੰ ਸਾਰਿਆਂ ਨੂੰ ਮਤਲਬ ਸੰਭਾਲ ਕੇ ਰੱਖੋ, ਤਾਂ ਕਿ ਤਰਾਸਦੀ ਦੇ ਵਿੱਚ ਮਤਲਬ ਫਿਰ ਜਾਨ ਦੀ ਬਣ ਜਾਂਦੀ ਹੈ, ਫਿਰ ਸਮਾਨ ਦੀ ਨਹੀਂ ਹੁੰਦੀ। ਇਸ ਕਰਕੇ ਮਤਲਬ ਪਹਿਲਾਂ ਹੀ ਜਿਹੜਾ ਅਲਰਟ ਰਿਹਾ ਜਾਵੇ ਤਾਂ ਅੱਛਾ।
ਜੀ। ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਡਾਕਟਰ ਰਜਿੰਦਰ ਮਾਨਸਾ ਤੋਂ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਜਿਹੜੇ ਵਿਚਾਰ ਉਹ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਨੇ। ਤੇ ਉਹਨਾਂ ਕਿਹਾ ਕਿ ਸਿੱਖਾਂ ਦੇ ਲਈ ਜਿੱਥੇ ਕਿ ਜੇ ਪਹਿਲਾਂ ਪਹਿਲਗਾਮ ਦੇ ਹਮਲੇ ਨੂੰ ਲੈ ਕੇ ਪਾਕਿਸਤਾਨ ਤੇ ਪੰਜਾਬ ਦੇ ਵਿੱਚ ਇੱਕ ਰੋਸ ਦੀ ਜਿਹੜੀ ਲਹਿਰ ਸੀ ਤੇ ਭਾਈਚਾਰਕ ਸਾਂਝ ਜਿਹੜੀ ਟੁੱਟਣ ਤੇ ਸੀ, ਸ਼ਾਇਦ ਉਹ ਦੁਬਾਰਾ ਜਿਹੜੀ ਬਰਕਰਾਰ ਹੋ ਜੇ ਲਾਂਘਾ ਖੁੱਲਣ ਦੇ ਲਈ, ਕਿਉਂਕਿ ਇੱਧਰੋਂ ਬਹੁਤ ਸਾਰੇ ਸਾਡੇ ਜੀ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਵਾਸੀ ਨੇ ਤੇ ਜਿਹੜੇ ਪਾਕਿਸਤਾਨ ਦੇ ਇੱਧਰ ਪੰਜਾਬ ਦੇ ਵਿੱਚ ਰਹਿੰਦੇ ਨੇ, ਇੱਕ ਦੂਜੇ ਨਾਲ ਆਉਣਾ ਜਾਣਾ ਮਿਲਣਾ ਵਰਤਣਾ ਲੱਗਿਆ ਰਹਿੰਦਾ ਹੈ ਤੇ ਉਹ ਦੁਬਾਰਾ ਤੋਂ ਫਿਰ ਸ਼ੁਰੂ ਹੋ ਜਾਵੇ। ਤੇ ਨਾਲ ਹੀ ਜੇਕਰ ਗੱਲ ਕਰਦੇ ਹਾਂ ਅਸੀਂ ਦੁਬਾਰਾ ਬਾਰਿਸ਼ ਦੇ ਵੱਲੋਂ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਉਹਦੇ ਲਈ ਕਿ ਭਾਰੀ ਬਰਸਾਤ ਜਿਹੜੀ ਪੈਣ ਦੇ ਸੰਭਾਵਨਾ ਹੈ ਤੇ ਸਰਕਾਰ ਦੇ ਵੱਲੋਂ ਸਤਾਰਾਂ ਜ਼ਿਲ੍ਹਿਆਂ ਨੂੰ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਪੌਂਗ ਡੈਮ, ਭਾਖੜਾ, ਬਿਆਸ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲ੍ਹੇ ਜਾਣਗੇ ਜੇਕਰ ਪਾਣੀ ਦਾ ਪੱਧਰ ਜ਼ਿਆਦਾ ਵੱਧ ਗਿਆ। ਤਾਂ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਦੇ ਵਿੱਚ ਜਿਹੜੇ ਕੋਈ ਬੈਠਾ ਤੋਂ ਉੱਤੋਂ ਨੂੰ ਜਗ੍ਹਾ ਨੂੰ ਛੱਡ ਕੇ ਖਤਰੇ ਦੀ ਜਗ੍ਹਾ 'ਚ ਜੇਕਰ ਬੈਠਾ ਤਾਂ ਕਿਸੇ ਸੁਰੱਖਿਅਤ ਜਗ੍ਹਾ ਦੇ ਵਿੱਚ ਜਾ ਕੇ ਦੁਬਾਰਾ ਆਪਣਾ ਜਿਹੜਾ ਵਾਸ ਹੈ ਉਹ ਕਰ ਸਕਦੇ ਨੇ। ਤੇ ਪਰ ਆਪਣੇ ਵੱਲੋਂ ਇੱਕ ਪੂਰਾ ਪੁਖਤਾ ਪ੍ਰਬੰਧ ਹੈ ਜਿਹੜਾ ਲੋਕਾਂ ਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਰਲ ਕੇ ਕਰ ਰਹੇ ਨੇ। ਤੇ ਉੱਥੇ ਬੀਐਸਐਫ ਦੇ ਨੌਜਵਾਨਾਂ ਨੂੰ ਉਹਨਾਂ ਅਪੀਲ ਵੀ ਕੀਤੀ ਹੈ ਕਿ ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਤੁਸੀਂ ਮੈਨੂੰ ਫੋਨ ਕਰੋ। ਤੇ ਪਿੰਡ ਵਾਸੀਆਂ ਨੂੰ ਵੀ ਉਹਨਾਂ ਇਹੀ ਕਿਹਾ ਕਿ ਬੱਚਿਆਂ ਨੂੰ ਤੇ ਖੁਦ ਪਾਣੀ ਤੋਂ ਦੂਰ ਰਹੋ ਤੇ ਕਿਤੇ ਸੁਰੱਖਿਅਤ ਜਗ੍ਹਾ ਦੇ ਵਿੱਚ ਜਾ ਕੇ ਰਹੋ। ਪਾਣੀ ਦਾ ਇਹ ਨਹੀਂ ਪਤਾ ਕਿ ਰਾਤੋਂ ਰਾਤ ਕਿੰਨਾ ਪੱਧਰ ਵੱਧ ਜਾਵੇ, ਹੋ ਸਕਦਾ ਪਾਣੀ ਨਾ ਵੀ ਆਵੇ, ਇਹਦੀ ਕੋਈ ਕੁਦਰਤ ਦੀ ਰੰਗ ਨੇ, ਮੀਂਹ ਪੈ ਵੀ ਸਕਦਾ ਏ। ਪਰ ਜਿਸ ਤਰ੍ਹਾਂ ਮੌਸਮ ਵਿਭਾਗ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਭਾਰੀ ਬਰਸਾਤ ਦੀ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਹੈ। ਸੋ ਦੋਸਤੋ, ਇਹ ਸੀ ਗਿਆਰਾਂ ਵਜੇ ਦੀ ਲਾਈਵ ਦੀ ਅਪਡੇਟ। ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ